ਕਿ ਜੇਕਰ ਨਾ ਲੜਿਆ ਗਿਆ ਤਾਂ ਅਸੀਂ ਸਾਰੇ ਆਪਣੀਆਂ ਮੰਗਾਂ ਮਸਲਿਆਂ ਤੋਂ ਮਹਿਫੂਜ਼ ਹੋ ਜਾਵਾਂਗੇ। ਅਸੀਂ ਅੱਜ ਜਿਹੜੇ ਬਿਜਲੀ ਕਾਮੇ ਆ, ਦੋ ਤਰ੍ਹਾਂ ਦਾ ਸੰਘਰਸ਼ ਲੜ ਰਹੇ ਆ। ਇੱਕ ਤਾਂ ਆਪਣੀ ਜੀਵਨ ਉਪਜੀਵਿਕਾ ਨੂੰ, ਦੂਜੇ ਆਪਣੀਆਂ ਹੱਕੀ ਮੰਗਾਂ ਤੇ ਵਾਜਬ ਨੂੰ ਮਨਾਉਣ ਲਈ। ਪਿਛਲੇ ਦਿਨਾਂ ਦੇ ਅੰਦਰ ਅਸੀਂ ਦੇਸ਼ ਪੱਧਰੀ ਹੜਤਾਲ ਕਰਕੇ ਆਏ ਆ। ਉਹ ਦੇਸ਼ ਪੱਧਰੀ ਹੜਤਾਲ ਸਾਡੇ ਲਈ ਕਿਉਂ ਜ਼ਰੂਰੀ ਸੀ? ਕੀ ਉਹਦੇ ਕਾਰਨ ਸੀ ਕਿ ਅਸੀਂ ਲੋਕਾਂ ਨੇ ਐਫਈ ਦੇ ਸੱਦੇ ਦੇ ਉੱਪਰ ਉਸ ਹੜਤਾਲ ਨੂੰ ਭਰਵਾਂ ਸਹਿਯੋਗ ਦਿੱਤਾ ਹੈ? ਕਿਉਂਕਿ ਜੋ ਵੀ ਕਾਨੂੰਨ ਸਾਡੇ ਦੇਸ਼ ਦੀ ਪਾਰਲੀਮੈਂਟ ਤੈਅ ਕਰਦੀ ਹੈ, ਉਹ ਸੂਬਿਆਂ ਦੇ ਉੱਪਰ ਇੰਪਲੀਮੈਂਟ ਹੋਣਾ ਜ਼ਰੂਰੀ ਹੈ। ਕੋਈ ਸੂਬਾ ਆਪਣੇ ਤੌਰ ਤੇ ਇਸ ਕਿਸਮ ਦੀ ਕਾਰਵਾਈ ਨਹੀਂ ਕਰ ਸਕਦਾ ਕਿ ਸੈਂਟਰ ਦੇ ਉਸ ਕਾਨੂੰਨ ਦੀ ਉਲੰਘਣਾ ਹੋਵੇ। ਉਹ ਇਸ ਕਰਕੇ ਸਾਡੇ ਲਈ ਜ਼ਰੂਰੀ ਸੀ ਕਿ ਜੇ ਬਿਜਲੀ ਬੋਰਡਾਂ ਦਾ ਜਾਂ ਪਬਲਿਕ ਅਦਾਰਿਆਂ ਦਾ ਭੋਗ ਹੀ ਪੈ ਗਿਆ, ਤਾਂ ਸਾਡੀ ਪੈਨਸ਼ਨ ਬਹਾਲੀ, ਸਾਡੇ ਟਾਈਮ ਬਾਉਂਡ ਸਕੇਲ ਤੇ ਸਾਡੀਆਂ ਹੋਰ ਵਾਜਬ ਮੰਗਾਂ ਦਾ ਕਿੱਥੇ ਅਸੀਂ ਰੋਣਾ ਰੋਵਾਂਗੇ? ਕਿਉਂ ਅਸੀਂ ਚੰਡੀਗੜ੍ਹ ਦੇਖ ਰਹੇ ਹਾਂ, ਥੋੜਾ ਸਮਾਂ ਹੀ ਹੋਇਆ ਉਹਨੂੰ ਟੁੱਟੇ ਨੂੰ, ਬਿਜਲੀ ਬੋਰਡ ਨੂੰ। ਉੱਥੋਂ ਦੇ ਲੜਨ ਵਾਲੇ ਲੋਕ ਜਿੰਨਾ ਲੜ ਸਕੇ ਉਹ ਲੜੇ। ਅਸੀਂ ਲੋਕਾਂ ਨੇ ਵੀ ਉਹਨਾਂ ਦੀ ਸਪੋਰਟ ਅੰਦਰ ਹਾਂ ਦਾ ਨਾਅਰਾ ਮਾਰਿਆ, ਪਰ ਅਫਸੋਸ ਬਸ ਕਿ ਉਹ ਸਰਕਾਰਾਂ ਉਹਨੂੰ ਤੋੜਨ ਦੇ ਵਿੱਚ ਕਾਮਯਾਬ ਹੋ। ਕਿੰਨੇ ਖਰਬਾਂ ਰੁਪਈਆ, ਕਰੋੜਾਂ ਰੁਪਈਆਂ ਦੇ ਉਹ ਵਾਧੇ ਵਿੱਚ ਸੀ ਸਟੇਟ ਇਲੈਕਟ੍ਰਿਸਿਟੀ ਬੋਰਡ ਚੰਡੀਗੜ੍ਹ, ਪਰ ਹੁਣ ਅੱਜ ਉਹ ਅਜਿਹੀਆਂ ਨੀਤੀਆਂ ਤੈਅ ਕਰ ਰਹੇ ਨੇ ਕਿ ਆਉਣ ਵਾਲੇ ਪੰਜ ਸਾਲਾਂ ਦੇ ਅੰਦਰ ਅਸੀਂ ਨੌਂ ਸੌ ਬਿਆਸੀ ਕਰੋੜ ਰੁਪਏ ਦੇ ਘਾਟੇ 'ਚ ਜਾਵਾਂਗੇ। ਉਹਦਾ ਸਿੱਧਮ ਸਿੱਧਾ ਫਰਜ਼ ਨਿਕਲਦਾ ਨਤੀਜਾ ਕਿ ਉਹਦਾ ਬਿੱਲਾਂ ਦਾ ਬੋਝ ਸਾਡੇ ਉੱਥੋਂ ਦੇ ਲੋਕਾਂ ਤੇ ਪੈਣਾ। ਇਹ ਇੱਕ ਛੋਟੀ ਜਿਹੀ ਉਦਾਹਰਣ ਹੈ। ਜੇਕਰ ਬਿਜਲੀ ਬੋਰਡ ਟੁੱਟ ਜਾਂਦੇ ਨੇ ਤਾਂ ਸਾਡਾ ਖਮਿਆਜਾ ਜਿਹੜਾ ਸਾਡੇ ਲੋਕਾਂ ਨੂੰ ਹੀ ਦੇਣਾ ਪੈਣਾ। ਕੁਝ ਸਾਡੇ ਵੀਰ ਉਸ ਦੇਸ਼ ਪੱਧਰੀ ਹੜਤਾਲ ਤੋਂ ਪਾਸੇ ਵੀ ਰਹੇ ਨੇ। ਕੋਈ ਗੱਲ ਨਹੀਂ, ਜਦੋਂ ਪਰਿਵਾਰ ਹੈ, ਕੋਈ ਬੱਚਾ ਕਈ ਵਾਰੀ ਆਪ ਹੁਦਰੀ, ਆਪ ਹੁਦਰੀ ਨਹੀਂ ਵੀ ਕਹਾਂਗਾ, ਵੀ ਆਪਣੇ ਤੌਰ ਤੇ ਕੋਈ ਫੈਸਲਾ ਲੈ ਜਾਂਦਾ ਹੈ। ਉਹ ਸਾਨੂੰ ਸਮਝਣ ਦੀ ਲੋੜ ਹੈ ਕਿ ਜੇ ਦੇਸ਼ ਅੰਦਰ ਜੇ ਕਿਸਮ ਦਾ ਵਰਤਾਰਾ ਚੱਲ ਪਿਆ ਤਾਂ ਕਿ ਸਾਡਾ ਪੰਜਾਬ ਬੋਰਡ ਅਸੀਂ ਇਹਦੇ ਲੜਨ ਦੇ ਹੱਕ ਖੋ ਬੈਠਾਂਗੇ, ਕਿਉਂਕਿ ਦੇਸ਼ ਪੱਧਰੀ ਹੜਤਾਲ ਦਾ ਮਕਸਦ ਹੀ ਇਹ ਸੀ ਕਿ ਸਾਡੇ ਉਨੱਤੀ ਲੇਬਰ ਕਾਨੂੰਨਾਂ ਨੂੰ ਤੋੜ ਕੇ ਚਾਰ ਲੇਬਰ ਕਾਨੂੰਨਾਂ ਨੂੰ ਤੁਹਾਡੇ ਉੱਪਰ ਲਾਗੂ ਕੀਤਾ ਜਾਵੇਗਾ, ਜਿਹਦੇ 'ਚ ਕੀ ਪਹਿਲਾ ਹੱਕ, ਤੁਸੀਂ ਜਥੇਬੰਦੀ ਨਹੀਂ ਬਣਾ ਸਕਦੇ, ਤੁਸੀਂ ਇਸ ਕਿਸਮ ਦਾ ਕਿਤੇ ਧਰਨਾ ਨਹੀਂ ਲਾ ਸਕਦੇ, ਤੁਸੀਂ ਕਿਸੇ ਨਾਲ ਅਧਿਕਾਰੀ ਨਾਲ ਨੈਗੋਸ਼ੀਏਸ਼ਨ ਜਾਂ ਵਾਰਤਾਲਾਪ ਦੇ ਵਿੱਚ ਆਪਣੀ ਜਿਹੜੀ ਜਥੇਬੰਦਕ ਮਸਲੇ ਹੱਲ ਨਹੀਂ ਕਰਾ ਸਕਦੇ। ਫਿਰ ਜੇ ਕੁਝ ਅਜਿਹਾ ਹੋ ਗਿਆ ਤਾਂ ਦੱਸੋ ਸਾਥੀਓ, ਅਸੀਂ ਕੀ ਕਰਾਂਗੇ? ਸਾਨੂੰ ਲੋੜ ਹੈ ਕਿ ਉਸ ਨੂੰ ਸਮਝਣ ਦੀ, ਕਿਉਂਕਿ ਜਿਉਂ ਜਿਉਂ ਅਸੀਂ ਪੜ੍ਹਾਂਗੇ, ਸਮਝ ਸਾਨੂੰ ਉਦੋਂ ਆਉਂਦੀ ਹੈ। ਕੋਈ ਬੰਦਾ ਪਹਿਲੋਂ ਸਿਆਣਾ ਨਹੀਂ ਹੁੰਦਾ, ਪੜ੍ਹ ਕੇ ਤਜਰਬੇ ਦੇ ਵਿੱਚੋਂ ਉਹ ਸਾਥੀਓ ਤਾਂ ਲੜਦਾ। ਸੋ ਮੈਂ ਬੇਨਤੀ ਕਰੂੰਗਾ ਕਿ ਅਗਲੇ ਆਉਣ ਵਾਲੇ ਸਮੇਂ ਦੇ ਦੌਰਾਨ ਸਾਨੂੰ ਦੇਸ਼ ਪੱਧਰੇ ਸੰਘਰਸ਼ਾਂ ਦਾ ਹਿੱਸਾ ਬਣਨਾ ਚਾਹੀਦਾ ਹੈ, ਤਾਂ ਜੋ ਦੇਸ਼ ਦੀ ਗੁਲਾਮੀ ਵੱਲ ਵਧ ਰਹੇ ਕਦਮਾਂ ਨੂੰ ਰੋਕਣ ਦੇ ਵਿੱਚ ਅਸੀਂ ਆਪਣਾ ਤਿਲ ਫੁੱਲ ਯੋਗਦਾਨ ਪਾ ਜਾਈਏ। ਹਾਂ, ਸਾਰੇ ਭਗਤ ਸਿੰਘ ਨਹੀਂ ਬਣਦੇ, ਕੁਝ ਲੋਕ ਗਾਂਧੀਵਾਦੀ ਵੀ ਹੁੰਦੇ ਨੇ, ਪਰ ਕੁਝ ਨਵਾਬ ਮਲੇਰਕੋਟਲੇ ਵਾਂਗੂ ਹੱਕ ਦੇ ਵਿੱਚ ਨਾਅਰਾ ਮਾਰਨ ਵਾਲੇ ਵੀ ਹੁੰਦੇ ਨੇ। ਸੋ ਸਾਰੀਆਂ ਸਾਨੂੰ ਏਕਤਾ ਬਣਾ ਕੇ ਰੱਖਣ ਦੀ ਲੋੜ ਹੈ, ਤਾਂ ਜੋ ਦੇਸ਼ ਅੰਦਰ ਜਿਹੜਾ ਸਾਡਾ ਵਰਤਾਰਾ ਵਾਪਰਿਆ, ਕਿਉਂਕਿ ਦੇਸ਼ ਦੁਬਾਰੇ ਗੁਲਾਮੀ ਵਾਲੇ ਪਾਸੇ ਨੂੰ ਚੱਲ ਰਿਹਾ ਹੈ। ਇਹਦਾ ਸਾਡਾ ਸੀਗਾ ਦੇਸ਼ ਪੱਧਰਾ ਮਸਲਾ। ਹਾਂ, ਜਿਹੜੇ ਅੱਜ ਦੇ ਧਰਨੇ ਅਸੀਂ ਦੇ ਰਹੇ ਹਾਂ, ਇਹ ਕੋਈ ਅਸੀਂ ਐਵੇਂ ਨਹੀਂ ਦੇ ਰਹੇ। ਸਾਡੇ ਤਿੰਨੇ ਫਰੰਟਾਂ ਨੇ ਦੋ ਜੂਨ ਨੂੰ ਬਿਜਲੀ ਮੰਤਰੀ ਨਾਲ ਮੰਗਾਂ ਤੇ ਸਹਿਮਤੀ ਬਣਾਈ ਹੈ। ਜਿਵੇਂ ਸਾਥੀ ਬਲਜੀਤ ਜੀ ਗੱਲ ਕਰ ਗਏ ਨੇ ਕਿ ਉਹ ਤਿੰਨ ਸਾਲਾਂ ਦਾ ਸਰਵਿਸ ਮੈਟਰ ਐਸਐਸਏ ਦਾ ਨਹੀਂ ਜੋੜਿਆ, ਉਹ ਮੰਗ ਚਾਰਟਰ ਦੇ ਵਿੱਚ ਹੈ। ਸਾਡੇ ਸਾਥੀਆਂ ਨੂੰ ਜੋ ਹਾਦਸੇ ਦਾ ਸ਼ਿਕਾਰ ਹੋ ਜਾਂਦੇ ਨੇ, ਉਹਦੀ ਫੁੱਲ ਭਰਪਾਈ ਦਾ ਮਸਲਾ, ਸਾਡੇ ਪਰਿਵਾਰਾਂ ਨੂੰ ਜੋ ਸੋਲੇਸ਼ੀਅਮ ਦੀ ਬਾਰਾਂ ਪਰਸੈਂਟ ਦਾ ਵਿਆਜ ਹੈ ਉਹ ਕੱਟ ਕੇ ਦੇਣ ਦੀ ਗੱਲ ਹੈ, ਤੇ ਹੋਰ ਅਨੇਕ ਕਿਸਮ ਦੇ ਮਸਲੇ, ਸਾਡੇ ਜੇਈ ਦੇ ਮਸਲੇ ਨੇ, ਸਾਡੇ ਲਾਈਨਮੈਨ ਦੇ ਹੋਰ ਸਾਰੀ ਕੈਟਾਗਰੀਆਂ ਦੇ ਐਸਐਸਏ, ਸਾਡਾ ਮੀਟਰ ਰੀਡਰ ਕੰਟਰੈਕਟ ਬੇਸ ਤੇ ਹੈ, ਬਿੱਲ ਵੰਡ ਕੰਟਰੈਕਟ ਬੇਸ ਤੇ ਹੈ, ਪੱਕੇ ਰੁਜ਼ਗਾਰ ਦਾ ਮਸਲਾ ਤੇ ਮੇਨ ਮਸਲਾ ਪ੍ਰਾਈਵੇਟੇਸ਼ਨ ਨੂੰ ਰੋਕਣਾ, ਕਿਉਂਕਿ ਲਾਲੜੂ ਤੇ ਖਰੜ ਡਿਵੀਜ਼ਨਾਂ ਸਾਡੀਆਂ ਉਹਨਾਂ ਨੇ ਇਸ ਮਾਰਚ ਲਿਆਂਦੀਆਂ ਹੋਈਆਂ ਨੇ। ਜੇਕਰ ਅਸੀਂ ਲੜ ਕੇ ਬਿਜਲੀ ਬੋਰਡ ਦੇ ਮੰਤਰੀ ਤੋਂ ਇਹ ਗੱਲਾਂ ਮਨਾਈਆਂ ਨੇ, ਤਾਂ ਫਿਰ ਮੈਨੇਜਮੈਂਟ ਦਾ ਇਹ ਬਣਦਾ ਸੀ ਕਿ ਬਿਜਲੀ ਮੰਤਰੀ ਦੇ ਹਾਜ਼ਰੀ ਦੇ ਵਿੱਚ ਜੋ ਸਹਿਮਤੀਆਂ ਹੋਈਆਂ ਨੇ ਉਹਨੂੰ ਇੰਪਲੀਮੈਂਟ ਕਰਦੀ, ਪਰ ਉਹ ਨਹੀਂ ਕੀਤਾ। ਉਹਨਾਂ ਨੇ ਦਸ ਬਾਰਾਂ ਦਿਨਾਂ ਦਾ ਸਮਾਂ ਮੰਗਿਆ, ਸਾਡੀਆਂ ਸਟੇਟ ਲੀਡਰਸ਼ਿਪ ਨੇ ਉਹ ਵੀ ਉਹਨਾਂ ਨੂੰ ਦਿੱਤਾ, ਪਰ ਅਫਸੋਸ, ਪਰ ਫਿਰ ਉਹ ਇਸ ਪਾਸੇ ਵੱਲ ਆਉਣ ਦੀ ਬਜਾਏ ਸਾਨੂੰ ਉਹਨਾਂ ਨੇ ਮਜਬੂਰ ਕੀਤਾ ਕਿ ਅਸੀਂ ਸੰਘਰਸ਼ ਕਰੀਏ। ਸੰਘਰਸ਼ ਦੀ ਪਹਿਲੀ ਕੜੀ ਵਜੋਂ ਅਸੀਂ ਵਰਕ ਟੂ ਰੂਲ ਤੇ ਆ। ਇਹ ਠੀਕ ਹੈ।